ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਰਾਮਦਾਸੀਆ ਪਰਿਵਾਰ ਦੇ ਕਾਫੀ ਆਪਣੇ ਕੋਲ ਰਿਸ਼ਤੇ ਆਏ ਜੀ, ਤੇ ਇਸ ਇੱਕ ਵੀਡੀਓ ਦੇ ਵਿੱਚ ਹੀ ਆਪਾਂ ਸਾਰੇ ਮੈਂਸ਼ਨ ਕਰਨ ਲੱਗੇ ਹਾਂ। ਤਾਂ ਜਿਹਦਾ ਵੀ ਡਾਟਾ ਮੈਚ ਕਰਦਾ ਹੋਇਆ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਕਿ ਤੁਹਾਡੇ ਸਾਰੇ ਰਿਸ਼ਤੇਦਾਰ ਮਿੱਤਰਾਂ ਤੱਕ ਇਹ ਵੀਡੀਓ ਪਹੁੰਚ ਸਕੇ, ਤੇ ਚੈਨਲ ਨੂੰ ਫੋਲੋ ਕਰ ਲਓ ਨਵੀਆਂ ਨਵੀਆਂ ਵੀਡੀਓ ਦੇਖਣ ਵਾਸਤੇ, ਕਿਉਂਕਿ ਅਸੀਂ ਰੋਜ਼ਾਨਾ ਹੀ ਵੀਡੀਓ ਪਾਉਂਦੇ ਰਹਿੰਦੇ ਹਾਂ ਰਿਸ਼ਤਿਆਂ ਦੀਆਂ। ਤੇ ਜਿਹਦੋਂ ਵੀ ਜਿਹਨੇ ਵੀ ਵਿਆਹ ਕਰਾਉਣਾ ਜਾਂ ਵਿਆਹ ਵਾਸਤੇ ਲੜਕੀ ਜਾਂ ਲੜਕਾ ਚਾਹੀਦਾ, ਉਹ ਸਾਡੇ ਚੈਨਲ ਨੂੰ ਫੋਲੋ ਕਰ ਲਓ। ਤੇ ਜੇ ਤੁਸੀਂ ਆਪਣੇ ਰਿਸ਼ਤੇ ਦੀ ਐਡ ਦੇਣੀ ਚਾਹੁੰਦੇ ਆ ਤਾਂ ਉੱਪਰ ਨੰਬਰ ਚੱਲੀ ਜਾਂਦਾ ਜੀ, ਅਠਾਨਵੇਂ ਇੱਕ ਇੱਕ ਚਾਰ ਇੱਕ ਛੇ ਸੱਤ ਸੌ 'ਤੇ ਤੁਸੀਂ ਸਾਨੂੰ ਆਪਣਾ ਸੰਪਰਕ ਕਰ ਸਕਦੇ ਹੋ। ਤਾਂ ਕਰਦੇ ਹਾਂ ਗੱਲ ਰਿਸ਼ਤਿਆਂ ਦੀ ਜੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਰਾਮਦਾਸੀਆ ਪਰਿਵਾਰ ਦੇ ਹੀ ਸਾਰੇ ਰਿਸ਼ਤੇ ਹੋਣਗੇ ਇਸ ਵੀਡੀਓ ਦੇ ਵਿੱਚ। ਲੜਕਾ ਦਾ ਬਰਥ ਆ ਜਿਹੜਾ ਜੀ ਉੱਨੀ ਸੌ ਚੁਰਾਨਵੇਂ ਦਾ, ਫਰੀਦਕੋਟ ਏਰੀਆ, ਤੇ ਲੜਕੇ ਦੀ ਜਿਹੜੀ ਸਟੱਡੀ ਕੀਤੀ ਹੋਈ ਹੈ, ਇਲੈਕਟ੍ਰੀਕਲ ਇੰਜੀਨੀਅਰਿੰਗ ਲੜਕੇ ਦੀ ਕੀਤੀ ਹੋਈ ਆ, ਤੇ ਇਸ ਟਾਈਮ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜੌਬ ਕਰ ਰਿਹਾ, ਫਰੀਦਕੋਟ ਏਰੀਆ ਦਾ ਲੜਕਾ। ਲੜਕੇ ਦੀ ਹਾਈਟ ਪੰਜ ਫੁੱਟ ਨੌਂ ਇੰਚ ਆ ਜੀ। ਤੇ ਲੜਕੇ ਦੇ ਫਾਦਰ ਸਾਹਿਬ ਜਿਹੜੇ ਹੈਗਾ retired inspector tech from B S F ਦੇ ਵਿੱਚੋਂ ਰਿਟਾਇਰ ਹੋਏ ਇੰਸਪੈਕਟਰ ਜੀ। ਮਦਰ ਹਾਊਸ ਵਾਈਫ ਆ, ਇੱਕ ਬ੍ਰਦਰ ਆ ਜੀ, ਉਹ ਆਸਟ੍ਰੇਲੀਆ ਦੇ ਵਿੱਚ ਆ। ਤੇ ਰਾਧਾ ਸਵਾਮੀ ਫੈਮਿਲੀ ਆ ਜੀ, ਬਿਲਕੁਲ ਵੀ ਨਸ਼ੇ ਨੂੰ ਹੱਥ ਨਹੀਂ ਲਾਉਂਦੇ ਗੇ, ਨਾ ਹੀ ਨਸ਼ੇ ਵਾਲੇ ਬੰਦੇ ਨੂੰ ਘਰੇ ਵੜਨ ਦਿੰਦੇ ਆ। ਬਹੁਤ ਹੀ ਵਧੀਆ ਨਾਈਸ ਫੈਮਿਲੀ ਹੈ ਜੀ। ਤੇ ਲੜਕੀ ਜਾਂ ਤਾਂ ਪੂਰੀ ਬਰਾਬਰ ਦੀ ਯੋਗਤਾ ਵਾਲੀ ਹੋਵੇ ਜੀ, ਲੜਕੀ ਦਾ ਕੱਦ ਘੱਟੋ ਘੱਟ ਪੰਜ ਚਾਰ ਪੰਜ ਪੰਜ ਦੇ ਅੰਦਰ ਬਾਹਰ, ਪੰਜ ਚਾਰ ਤੋਂ ਘੱਟ ਨਾ ਹੋਵੇ, ਤੇ ਜਾਂ ਜੇ ਕੋਈ ਆਸਟ੍ਰੇਲੀਆ ਦੇ ਵਿੱਚ ਲੜਕੀ ਹੈਗੀ ਆ ਤੇ ਉਹਦੇ ਡਾਟੇ ਨਾਲ ਮੈਚਿੰਗ ਇਹ ਕਰਦਾ ਤਾਂ ਤੋਂ ਵੀ ਸੰਪਰਕ ਕਰ ਸਕਦੇ ਆ ਜੀ। ਬਹੁਤ ਵਧੀਆ ਫੈਮਿਲੀ ਹੈ ਜੀ। ਤਾਂ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ, ਤੁਸੀਂ ਸੰਪਰਕ ਕਰ ਸਕਦੇ ਹੋ। ਤਾਂ ਅਗਲੇ ਜਿਹੜੇ ਰਿਸ਼ਤੇ ਦੀ ਗੱਲ ਕਰਾਂਗੇ, ਉਹ ਵੀ ਰਾਮਦਾਸੀਆ ਪਰਿਵਾਰ ਦਾ ਲੜਕਾ ਜੀ, ਅਠਾਨਵੇਂ ਦੇ ਵਿੱਚ ਬਰਥ ਹੋਇਆ ਜੀ ਉਹਦਾ, ਤੇ ਆਸਟ੍ਰੇਲੀਆ ਦੇ ਵਿੱਚ ਇਸ ਵਕਤ ਮੈਲਬੌਰਨ ਦੇ ਵਿੱਚ ਕੰਮ ਕਰ ਰਿਹਾ ਜੀ, ਤੇ ਪੀਆਰ ਹੋਣ ਵਾਲਾ ਜੀ। ਹੁਣ ਟੀਆਰ ਹੋਇਆ ਵਾ ਤੇ now T R, apply for P R, ਬਸ ਕੁਝ ਹੀ ਸਮੇਂ ਦੇ ਵਿੱਚ ਹੋ ਜਾਊਗਾ। ਹੋ ਸਕਦਾ ਪੰਦਰਾਂ ਦਿਨਾਂ 'ਚ ਹੋ ਜਾਵੇ, ਹੋ ਸਕਦਾ ਮਹੀਨੇ ਦੇ ਵਿੱਚ ਹੋ ਜੇ। ਤਾਂ ਪੀਆਰ ਹੋਣ ਵਾਲਾ ਲੜਕਾ ਜੀ। ਲੜਕੇ ਦੀ ਹਾਈਟ ਪੰਜ ਫੁੱਟ ਸੱਤ ਇੰਚ ਆ, ਤੇ ਫਾਦਰ ਸਾਹਿਬ ਲੜਕੇ ਦੇ ਜਿਹੜੇ ਹੈਗੇ ਆ ਉਹ ਬੀਐਸਐਫ ਦੇ ਵਿੱਚੋਂ ਇੰਸਪੈਕਟਰ ਰਿਟਾਇਰ ਆ ਜੀ, ਤੇ ਇੱਕ ਬ੍ਰਦਰ ਆ ਜੀ ਇਹਨਾਂ ਦਾ। ਤਾਂ ਫਰੀਦਕੋਟ ਏਰੀਆ, ਰਾਧਾ ਸਵਾਮੀ ਫੈਮਿਲੀ ਹੈ ਜੀ।
ਤਾਂ ਲੜਕਾ ਬਹੁਤ ਸੋਹਣਾ ਸੁਨੱਖਾ ਜੀ, ਸੋਹਣੀ ਸੁਨੱਖੀ ਹੀ ਲੜਕੀ ਚਾਹੀਦੀ ਹੈ। ਲੜਕੀ ਦਾ ਜਿਹੜਾ ਕੱਦ ਆ ਪੰਜ ਫੁੱਟ ਚਾਰ ਇੰਚ ਤੋਂ ਘੱਟ ਨਾ ਹੋਵੇ ਜੀ। ਬਹੁਤ ਵਧੀਆ ਫੈਮਿਲੀ ਹੈ ਜੀ। ਪ੍ਰੈਫਰੈਂਸ ਇਹੀ ਹੈ ਕਿ ਲੜਕੀ ਆਸਟ੍ਰੇਲੀਆ ਦੇ ਵਿੱਚ ਹੀ ਹੋਵੇ ਜੀ, ਚਾਹੇ ਪੀਆਰ ਹੋਵੇ, ਚਾਹੇ ਵਰਕ ਪਰਮਿਟ ਤੇ ਹੋਵੇ, ਤੇ ਜਾਂ ਕੋਈ ਬਹੁਤ ਵਧੀਆ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਲੜਕੀ ਹੋਵੇ ਤਾਂ ਉਹ ਵੀ ਸੰਪਰਕ ਕਰ ਸਕਦੇ ਆ। ਤਾਂ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਅਗਲਾ ਲੜਕਾ ਇੱਕ ਹੋਰ ਆ ਜੀ ਰਾਮਦਾਸੀਆ ਪਰਿਵਾਰ ਦਾ। ਉਹਦੀ ਡੇਟ ਆਫ ਬਰਥ ਹੈਗੀ ਹੈ ਜੀ ਇਕਾਨਵੇਂ ਦੇ ਵਿੱਚ ਬੋਰਨ ਆ, ਬਠਿੰਡਾ ਏਰੀਆ ਜੀ ਉਹਦਾ। ਤੇ ਲੜਕੇ ਦੀ ਜਿਹੜੀ ਸਟੱਡੀ ਬਹੁਤ ਕੀਤੀ ਹੋਈ ਹੈ ਜੀ, Graduation, Bachelor of Business Administration, B B A from Chandigarh itself, M B A ਕੀਤੀ ਹੋਈ ਹੈ ਜੀ। ਤਾਂ ਲੜਕਾ ਇਹ ਵੀ ਬਹੁਤ ਸੋਹਣਾ ਸੁਨੱਖਾ ਲੜਕਾ ਜੀ। ਲੜਕਾ ਜਿਹੜਾ ਇਸ ਟਾਈਮ ਪ੍ਰੋਫੈਸ਼ਨਲ ਐਕਸਪੀਰੀਅੰਸ ਲੜਕੇ ਦੇ ਹੈਗੇ ਆ, Worked in Google as an admin in Google AdWord process in Gurgaon, ਇਹ ਲੜਕੇ ਦਾ ਐਕਸਪੀਰੀਅੰਸ ਹੈ ਜੀ। ਦੂਸਰਾ ਐਕਸਪੀਰੀਅੰਸ ਲੜਕੇ ਦਾ ਉਹ ਵੀ ਮੈਂਸ਼ਨ ਕਰ ਦਿੰਦੇ ਆ, Worked as a manager in restaurant and as a bartender in Singapore। ਤਾਂ ਲੜਕੇ ਦਾ ਇਹ ਵੀ ਇੱਕ ਐਕਸਪੀਰੀਅੰਸ ਹੈ, ਇੱਥੇ ਵੀ ਲੜਕੇ ਨੇ ਜੌਬ ਕੀਤੀ ਹੈ। ਕਰੰਟਲੀ ਜਿਹੜਾ working in national franchise restaurant in Faridkot ਦੇ ਵਿੱਚ ਮੈਨੇਜਰ ਦੀ ਜੌਬ ਕਰ ਰਿਹਾ ਜੀ ਲੜਕਾ। ਬਹੁਤ ਸੋਹਣਾ ਲੜਕਾ ਜੀ, ਬਹੁਤ ਵਧੀਆ ਪਰਿਵਾਰ ਆ। ਤਾਂ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ, ਲੜਕੀ ਸੋਹਣੀ ਸੁਨੱਖੀ ਚਾਹੀਦੀ ਹੈ ਜੀ, ਠੀਕ ਹੈ। ਤੇ ਲੜਕੇ ਦਾ ਹਾਈਟ ਤੁਹਾਨੂੰ ਮੈਂ ਦੱਸਿਆ ਸੀਗਾ, ਤਕਰੀਬਨ ਜਿਹੜੀ ਲੜਕੇ ਦੀ ਹਾਈਟ ਹੈਗੀ ਆ ਪੰਜ ਫੁੱਟ ਸੱਤ ਅੱਠ ਇੰਚ ਦੇ ਕਰੀਬ ਹੈਗੀ ਆ, ਤੇ ਪੰਜ ਤਿੰਨ ਚਾਰ ਦੀ ਜਿਹੜੀ ਲੜਕੀ ਚਾਹੀਦੀ ਆ, ਘੱਟੋ ਘੱਟ ਵੀ ਪੰਜ ਫੁੱਟ ਚਾਰ ਇੰਚ ਦੇ ਅੰਦਰ ਬਾਹਰ ਲੜਕੀ ਹੋਵੇ। ਤਾਂ ਲੜਕਾ ਬਹੁਤ ਸੋਹਣਾ ਸੁਨੱਖਾ ਜੀ, ਬਠਿੰਡੇ ਏਰੀਏ ਦੇ ਵਿੱਚ ਹੀ ਜੇ ਕੋਈ ਮਿਲ ਜੇ ਤਾਂ ਵਧੀਆ, ਤੇ ਬਾਕੀ ਬਰਾਬਰ ਦੀ ਯੋਗਤਾ ਵਾਲੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਵੀ ਜਿਹਦੇ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਤੁਸੀਂ ਸੰਪਰਕ ਕਰ ਸਕਦੇ ਹੋ। ਹਾਂਜੀ, ਇੱਕ ਹੋਰ ਰਿਸ਼ਤਾ ਜੀ, ਰਾਮਦਾਸੀਆ ਪਰਿਵਾਰ ਦਾ ਲੜਕਾ ਗੌਰਮੈਂਟ ਸਾਇੰਸ ਟੀਚਰ ਲੱਗਾ ਹੋਇਆ ਜੀ। ਲੜਕੇ ਦਾ ਜਨਮ ਉੱਨੀ ਸੌ ਇਕਾਨਵੇਂ ਦੇ ਵਿੱਚ ਹੈ। ਲੜਕੇ ਦੀ ਹਾਈਟ ਪੰਜ ਫੁੱਟ ਨੌਂ ਇੰਚ ਆ ਤੇ qualification B S C non medical, B Ed, M S C chemistry, surname Sardar ਤੇ ਮਦਰ ਗੋਤਰਾ ਹੈਗਾ ਜੀ ਮਾਹਿਤੋ। ਤਾਂ ਲੁਧਿਆਣਾ ਏਰੀਆ ਜੀ, ਸਾਇੰਸ ਮਾਸਟਰ ਲੱਗਾ ਹੋਇਆ, ਸਰਕਾਰੀ ਜੋਬ ਕਰਦਾ। ਤਾਂ ਸਰਕਾਰੀ ਜੋਬ ਕਰਦੀ ਜਾਂ ਚੰਗੀ ਪੜ੍ਹੀ ਲਿਖੀ ਲੜਕੀ ਵਾਲੇ ਸੰਪਰਕ ਕਰ ਸਕਦੇ ਆ ਜੀ। ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ ਤਾਂ ਤਾਂ ਤੁਸੀਂ ਸਾਨੂੰ ਸਿੱਧਾ ਡਾਇਰੈਕਟ ਮੈਸੇਜ ਕਰ ਸਕਦੇ ਹੋ ਰਿਸ਼ਤਾ ਲੈਣ ਵਾਸਤੇ।
ਤੇ ਇੱਕ ਹੋਰ ਰਵਿਦਾਸੀਆ ਪਰਿਵਾਰ ਦਾ ਲੜਕਾ ਜੀ, ਉਹ ਵੀ ਗੌਰਮੈਂਟ ਜੋਬ ਕਰ ਰਿਹਾ ਜੀ। ਉੱਨੀ ਸੌ ਨੱਬੇ ਦੇ ਵਿੱਚ ਉਹਦਾ ਜਨਮ ਹੈ ਜੀ ਤੇ ਪੰਜ ਫੁੱਟ ਸੱਤ ਇੰਚ ਕੱਦ ਆ ਜੀ। ਸਰਨੇਮ ਹੈਗਾ ਮਹਿਤੋਨ, ਮਦਰ ਸਾਈਡ ਹੈਗਾ ਸੀਮਰ ਤੇ ਸਿਬਲਿੰਗ ਦੇ ਤਿੰਨ ਸਿਸਟਰ ਐਂਡ ਇੱਕ brother. Qualification B A P G D C A ਤੇ ਪ੍ਰੈਜ਼ੈਂਟ ਜਿਹੜਾ ਸਟੇਟਸ ਹੈ ਗੌਰਮੈਂਟ ਕਲਰਕ ਐਟ ਨਾ ਲੁਧਿਆਣਾ ਦੇ ਵਿੱਚ ਜੋਬ ਕਰ ਰਿਹਾ ਜੀ ਲੜਕਾ, ਲੁਧਿਆਣਾ ਏਰੀਏ ਦੇ ਵਿੱਚ। ਫੈਮਿਲੀ ਸਟੇਟਸ ਦੋ ਸਿਸਟਰ ਆ ਜੀ, ਡੂਇੰਗ ਜੋਬ ਐਂਡ ਇੱਕ one brother job, sister study ਕਰ ਰਹੀ ਹੈ ਜੀ ਐਮਐਸਸੀ ਫੈਸ਼ਨ ਡਿਜ਼ਾਈਨਿੰਗ ਦੀ। ਬਹੁਤ ਵਧੀਆ ਪਰਿਵਾਰ ਆ ਜੀ, ਸੋਹਣਾ ਸੁਨੱਖਾ ਲੜਕਾ ਤੇ ਗੌਰਮੈਂਟ ਜੋਬ ਵਾਲੀ ਲੜਕੀ ਚਾਹੀਦੀ ਹੈ ਜੀ, ਜਾਂ ਬਹੁਤ ਵਧੀਆ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਹੋਵੇ ਜੀ ਤੇ ਪੰਜ ਫੁੱਟ ਚਾਰ ਇੰਚ ਤੋਂ ਘੱਟੋ ਕੱਦ ਨਾ ਹੋਵੇ, ਤਿੰਨ ਚਾਰ ਇੰਚ ਤੱਕ। ਤਾਂ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਤੁਸੀਂ ਸੰਪਰਕ ਕਰ ਸਕਦੇ ਹੋ। ਤਾਂ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੇ ਰਿਸ਼ਤੇਦਾਰ, ਯਾਰ ਮਿੱਤਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਤਾਂ ਇੱਕ ਰਵਿਦਾਸ ਪਰਿਵਾਰ ਦਾ ਹੋਰ ਰਿਸ਼ਤਾ ਜੀ, ਫਗਵਾੜਾ ਏਰੀਆ ਤੇ ਤਿੰਨ ਤਿੰਨ ਬ੍ਰਦਰ ਆ ਜੀ। ਦਸ ਕਿੱਲੇ ਕਿੱਲੇ ਯਾਨੀ ਕਿ ਟੋਟਲ ਜ਼ਮੀਨ ਆ ਤੇ ਲੜਕਿਆਂ ਨੂੰ ਸਵਾ ਕੁ ਤਿੰਨ ਕਿੱਲੇ ਜ਼ਮੀਨ ਆਉਂਦੀ ਹੈ ਜੀ। ਟਰਾਂਸਪੋਰਟ ਦਾ ਚੰਗਾ ਬਹੁਤ ਵਧੀਆ ਕੰਮ ਆ ਜੀ ਤੇ ਦੋ ਭਰਾ ਟਰਾਂਸਪੋਰਟ ਦਾ ਕੰਮ ਕਰਦੇ ਆ, ਪਿਤਾ ਜੀ ਖੇਤੀਬਾੜੀ ਕਰਦੇ ਆ ਤੇ ਆਪ ਜਿਹੜਾ ਲੜਕਾ ਫਾਸਟ ਵੇ ਦੇ ਵਿੱਚ ਜੋਬ ਕਰ ਰਿਹਾ, ਪੈਂਤੀ ਚਾਲੀ ਹਜ਼ਾਰ ਸੈਲਰੀ ਹੈਗੀ ਆ। ਤਾਂ ਬਹੁਤ ਵਧੀਆ ਪਰਿਵਾਰ ਆ, ਸੋਹਣਾ ਸੁਨੱਖਾ ਲੜਕਾ ਤੇ ਵਧੀਆ ਪਰਿਵਾਰ ਦੀ ਲੜਕੀ ਚਾਹੀਦੀ ਹੈ ਜੀ। ਤਾਂ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਜਿਹਨੇ ਵੀ ਐਡ ਦੇਣੀ ਆ ਆਪਣੇ ਰਿਸ਼ਤੇ ਦੀ, ਉਹ ਸਾਡੇ ਨਾਲ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਆ। ਧੰਨਵਾਦ ਜੀ।